ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਅੱਜ ਲੱਗੇ ਸਾਡੇ ਘਰ ਕਰੇਲਿਆਂ ਦੀ ਸਬਜ਼ੀ ਬਣਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਰੇਲਿਆਂ ਦੀ ਸਬਜ਼ੀ ਬਣਨ ਲੱਗੀ ਆ ਤੇ ਲਿਆਓ ਫਿਰ ਕਰੇਲੇ, ਮੈਂ ਛਿੱਲਾਂ।
ਮੈਂ ਛਿੱਲਣੇ ਆ, ਪਤਾ ਕਿਉਂ? ਤੁਸੀਂ ਬਹੁਤਾ ਵੱਢ ਛਿੱਲ ਦਿੱਤੇ।
ਤੁਸੀਂ ਤਾਂ ਸਾਰੇ ਛਿੱਲ ਹੀ ਦਿੱਤੇ ਆ ਤੇ। ਹੂੰ।
ਆਹ ਵੇਖ ਕੀ ਆ ਇਹਦੇ ਕੀ ਹੋਰ ਰੱਖਣਾ ਇਹਦੇ ਵਿੱਚ?
ਨਹੀਂ, ਮਤਲਬ ਸਾਰੇ ਛਿੱਲ ਤੇ ਮੈਂ ਛਿੱਲਣੇ ਸੀ ਤੇ ਨਾਲੇ ਤੁਸੀਂ ਤੇ ਆ ਛਿੱਕੜ ਹੀ ਨਹੀਂ ਲਾਏ ਉੱਤੋਂ।
ਹਾਂ, ਤੁਸੀਂ ਜ਼ਿਆਦਾ ਲਾ ਦਿੰਦੀਆਂ ਵਾ ਜਿਹੜੀ, ਤੇ ਇਹੋ ਤੇ ਖਾਣ ਵਾਲੀ ਚੀਜ਼ ਹੁੰਦੀ ਆ। ਇਹਦੇ ਵਿੱਚ ਤੇ ਕੜਤਣ ਹੁੰਦੀ ਆ, ਇਹੋ ਤੇ ਖਾਣੀ, ਇਹੋ ਤੇ ਸ਼ੂਗਰ ਨੂੰ ਰੋਕਦੀ ਆ।
ਤੇ ਕੌੜੇ ਬਣਨੇ ਆ ਨਾ, ਤੇ ਖਾਣਾ ਕੀ ਫਿਰ?
ਕਿੱਦਾਂ ਕੌੜੇ ਬਣਨਗੇ?
ਕਸੈਲੇ ਬਣਦੇ ਆ ਕੌੜੇ।
ਜਦੋਂ ਤੇਲ ਦੇ ਵਿੱਚ ਇਹਨੂੰ ਤੜਕ ਲਈਏ, ਤੇਲ ਪਾਉਣਾ, ਤੇਲ ਦੇ ਵਿੱਚ ਇਹਨੂੰ ਗਰਮ ਕਰ ਲੈਣਾ, ਗਰਮ ਕਰਕੇ ਇਹਨਾਂ ਨੂੰ ਕੱਢ ਲੈਣਾ ਵਾ, ਮੁੜ ਕੇ ਪਿਆਜ਼ ਤੜਕਾ ਪਾਉਣਾ।
ਚੱਲ ਕੋਈ ਨਹੀਂ, ਤੁਸੀਂ ਲਾਓ ਤੜਕਾ, ਫਿਰ ਮੈਂ ਵੇਖਦੀ ਤੁਹਾਨੂੰ ਕਿੱਦਾਂ ਲਾਉਂਦੇ ਤੁਸੀਂ ਤੜਕਾ।
ਮੈਂ ਕਿਹਾ ਤੈਨੂੰ ਮੈਂ ਸਬਜ਼ੀ ਬਣਾ ਕੇ ਦੱਸੂ, ਜੇ ਤੇਰੇ ਮੂੰਹੋਂ ਲੱਥ ਜੂ ਕਿਤੇ ਗੱਲ ਕਰੀ, ਨਾਲ ਹੀ ਉਂਗਲਾਂ ਵੀ ਚੱਟ ਲੈਣੀਆਂ ਤੂੰ ਤੇ ਖਲੋ ਖਲੋ ਕੇ।
ਅੱਛਾ। ਉਂਗਲਾਂ ਖਾ ਹੀ ਨਾ ਲਵਾਂ ਕਿਤੇ, ਇਹ ਨਾ ਹੋਵੇ ਪੋਤੇ ਬੰਨ ਲੂੰਗੀ ਕੋਹ ਉੱਤੇ ਲਿਫਾਫਾ ਪਾ ਕੇ ਖਾਊਂਗੀ ਫਿਰ।
ਕੀ ਲਿਫਾਫਾ ਖਾ ਕੇ?
ਉਂਗਲਾਂ ਦੇ ਉੱਤੇ ਲਿਫਾਫਾ ਪਾ ਕੇ ਖਾਊਂਗੀ ਤੇ ਪੋਟੇ ਨਾ ਖਾ ਲਾਂ ਮੈਂ। ਹਾਂ।
ਮਜ਼ਾ ਤਾਂ ਹੀ ਆਉਂਦਾ ਜੇ ਉਂਗਲਾਂ ਚੱਟੀਏ ਤੇ।
ਅੱਛਾ।
ਮੈਂ ਵੇਖੀ ਸਹੀ, ਮੈਂ ਨਾ ਤੈਨੂੰ ਇਦਾਂ ਦੀ ਸਬਜ਼ੀ ਬਣਾ ਕੇ ਦਊਂਗਾ, ਤੂੰ ਜ਼ਿੰਦਗੀ ਭਰ ਨਹੀਂ ਖਾਧੀ ਹੋਊਗੀ।
ਨਹੀਂ ਤੇ ਸਾਨੂੰ ਕੀ ਗੱਲ ਬਣਾਉਂਦਿਆਂ ਨੂੰ, ਅਸੀਂ ਰੋਜ਼ ਬਣਾਉਂਦੇ ਆ।
ਦਵਿੰਦਰ, ਬਣਾਉਣੇ ਤੁਸੀਂ ਹੈਗੇ ਆ, ਅੱਜ ਮੇਰੇ ਹੱਥਾਂ ਦੀ ਵੀ ਖਾ ਕੇ ਵੇਖੋ, ਨਾਲੇ ਮੈਨੂੰ ਪਤਾ ਲੱਗੂਗਾ ਵੀ ਇਦਾਂ ਸਬਜ਼ੀ ਖਾਈ ਬਣਾਈ ਦੀ ਹੈ ਤੇ ਇਦਾਂ ਖਾਈ ਦੀ ਹੈ।
ਕੀ ਤੁਸੀਂ ਬਣਾ ਦੇਣਾ ਵਾ? ਇੱਧਰ ਫੜਾਓ ਮੈਨੂੰ, ਮੈਂ ਬਣਾਵਾਂ ਸਬਜ਼ੀ ਆਪ ਚੱਜ ਦੀ।
ਤੂੰ ਏਦਾਂ ਕਰ, ਤੂੰ ਪਿਆਜ਼ ਕੱਟ ਲਾ। ਪਤਾ ਕੀ ਗੱਲ ਆ,
ਕੀ ਪਤਾ ਮੁੜ ਕੇ ਮੈਨੂੰ ਉਹ ਵੀ ਕੱਟਣੇ ਆਉਣੇ ਕਿ ਨਹੀਂ, ਹੁਣ ਤੁਸੀਂ ਚੰਗੇ ਕੱਟ ਲੋਗੇ ਆਪੇ।
ਮੇਰੀ ਪਹਿਲੋਂ ਗੱਲ ਸੁਣ। ਜੇ ਆਪਾਂ ਕਹਿੰਦੇ ਆ ਵੀ ਨਹੁੰਆਂ ਸਾਡੀਆਂ ਧੀਆਂ ਵਾ, ਤੇ ਇਹਨਾਂ ਧੀਆਂ ਨੇ ਸੁੱਖ ਕਦੋਂ ਲੈਣਾ ਵਾ?
ਅੱਛਾ।
ਜਦੋਂ ਅਸੀਂ ਮੰਜਿਆਂ ਤੇ ਪੈ ਕੇ ਫਿਰ ਸੁੱਖ ਲੈਣਾ ਇਹਨਾਂ ਨੇ।
ਅੱਛਾ, ਤੁਸੀਂ ਸੋਖ।
ਆਪਣੇ ਹੱਥ ਪੈਰ ਕੰਮ ਚੱਲਣ ਡੇ ਆ ਨਾ, ਇਹਨਾਂ ਦੇ ਨਾਲ ਹੱਥ ਵਟਾਓ ਧੀਆਂ ਨਾਲ। ਇਹਨਾਂ ਨੂੰ ਪਤਾ ਹੋਵੇ।
ਠੀਕ ਆ।
ਹੁਣ ਵੇ ਸਵੇਰ ਦੀਆਂ ਉੱਠਦੀਆਂ, ਚਾਹ ਬਣਾ ਲਈ, ਝਾੜੂ ਪੋਚਾ ਕਰ ਲਿਆ, ਕੱਪੜੇ ਧੋ ਲਏ, ਰੋਟੀ ਪਕਾ ਲਈ, ਸਬਜ਼ੀ ਬਣਾ ਲਈ, ਇਹ ਤੇ 24 ਘੰਟੇ ਚੁੱਲ੍ਹੇ ਤੇ ਚੜੀਆਂ ਰਹਿੰਦੀਆਂ।
ਚੁੱਲ੍ਹੇ ਤੇ ਨਹੀਂ ਚੜਦੀਆਂ ਹੁਣ, ਗੈਸ ਤੇ ਚੜਦੀਆਂ ਅੱਜ ਕੱਲ੍ਹ।
ਚਲੋ ਗੈਸ ਤੋਂ ਹੋ ਗਿਆ, ਚੁੱਲ੍ਹਾ ਹੋ ਗਿਆ, ਉਹ ਚੱਲ ਨਿਬੇੜਤਾ ਕੰਮ, ਵਧੀਆ ਹੋ ਗਿਆ, ਸੌਖਾ ਹੋ ਗਿਆ ਕੰਮ।
ਚੁੱਲ੍ਹੇ ਵਾਲਾ ਕੰਮ ਨਿਬੜ ਗਿਆ ਵਾ। ਹਾਂਜੀ।
ਪਰ ਮੈਂ ਇਹ ਗੱਲ ਕਹਿੰਦਾ, ਮੁੜ ਕੇ ਕੋਈ ਆਇਆ ਗਿਆ ਤਾਂ ਵੀ ਬਣਾ ਲਓ ਚਾਹ, ਜੇ ਕੋਈ ਪ੍ਰਾਹੁਣਾ ਆ ਗਿਆ, ਰੋਟੀ ਪਕਾਉਣੀ ਹੈ, ਪਕਾ ਲਓ ਰੋਟੀ।
ਆ ਤੇ ਹੁਣ ਪ੍ਰਾਹੁਣੇ
ਮਤਲਬ ਕਿ ਇਹਨਾਂ ਥੱਲੇ, ਮਤਲਬ ਕਿ ਚੁੱਲ੍ਹੇ ਤੋਂ ਇਹਨਾਂ ਨੂੰ ਵਿਹਲ ਨਹੀਂ ਮਿਲਦੀ।
ਤੇ ਪ੍ਰਾਹੁਣੇ ਕਿਹੜੇ ਰੋਜ਼ ਤੁਰੇ ਆ?
ਉਹ ਨਹੀਂ ਗੱਲਾਂ ਹੁੰਦੀਆਂ ਦੁੱਧ ਉਹ ਰੋਜ਼।
ਆਹੋ, ਤੇ ਰੋਟੀ ਪਾਣੀ ਤੇ ਹੁਣ ਪ੍ਰਾਹੁਣੇ ਦਾ ਢਿੱਡ ਨਾਲ ਹੀ ਹੋਣਾ, ਉਹ ਤਾਂ ਉਹਨਾਂ ਨੇ ਖਾਣਾ ਹੀ ਖਾਣਾ ਵਾ।
ਉਹ ਤੇ ਮੈਨੂੰ ਪਤਾ ਨਾਲ ਹੀ ਖਾਣਾ ਸਭ ਕੁਝ, ਕੋਈ ਨਹੀਂ, ਭੈਣ ਭਰਾ ਜਿਹੜਾ ਆਉਂਦਾ ਵਾ ਉਹਨੂੰ ਤੇ ਆਪਾਂ ਆਦਰ ਮਾਣ ਪੂਰਾ ਕਰ
ਆਹੋ। ਅੱਛਾ, ਕਹਿਣ ਦਾ ਮਤਲਬ ਆ ਕਿ ਉਹਨਾਂ ਨੂੰ ਕੰਮ ਜ਼ਿਆਦਾ ਕਰਨਾ ਪੈਂਦਾ, ਤੁਸੀਂ ਉਹਨਾਂ ਦੀ ਹੈਲਪ ਕਰਨ ਲੱਗੇ ਆ।
ਹੈਲਪ ਕਰਨ ਲੱਗਾ ਮੈਂ।
ਅੱਛਾ, ਹੈਲਪ ਕਰਦੇ ਜੇ।
ਤੇ ਮੇਰਾ ਤਾਂ ਮੈਂ ਨਾਲੇ ਅੱਖ ਨਾਲੇ ਮਨ ਚ ਹੋਊਗਾ ਧੀਆਂ ਦੇ ਵੀ ਇਹ ਸਾਡਾ ਡੈਡੀ ਸਾਨੂੰ ਸਬਜ਼ੀਆਂ ਬਣਾ ਬਣਾ ਖਵਾ ਲੈਣ ਡਿਆ, ਤੇ ਨਾਲੇ ਮੈਂ ਸਿੱਖ ਲੈਣੀ ਇੰਨੇ ਨੂੰ, ਹਨਾ।
ਅੱਛਾ। ਠੀਕ। ਤੇ ਤੁਹਾਡੀ ਵਹੁਟੀ ਨੇ ਤੇ ਆਣ ਕੇ ਕਹਿਤਾ ਵੀ ਛਿੱਕੜ ਨਹੀਂ ਚੰਗੇ ਲਾਏ, ਤੇ ਨਹੁੰਆਂ ਨੇ ਪਤਾ ਨਹੀਂ ਕੀ ਕੀ ਆਣ ਕੇ ਨੁਕਸ ਕੱਢ ਦੇਣੇ ਇਹਦੇ ਵਿੱਚੋਂ।
ਨਹੁੰਆਂ ਨੇ ਕੋਈ ਨੁਕਸ ਨਹੀਂ ਕੱਢਣਾ, ਇਹ ਨੁਸਕ ਵੀ ਨਹੀਂ ਹੈ, ਜੋ ਕਰਦੀ ਹੈ ਤੂੰ ਕਰਦੀ।
ਅੱਛਾ।
ਹਾਏ ਹਾਏ, ਮੈਨੂੰ ਵੀਡੀਓ 'ਚ ਵੀ ਗੱਲਾਂ ਤੇ ਮੈਨੂੰ ਵੀਡੀਓ ਤੋਂ ਬਾਹਰ ਵੀ ਗੱਲਾਂ।
ਇਹ ਟੋਕਾ ਟਕਾਈ ਤੇਰੀ ਹੈ ਜਿਹੜੀ ਕਿ ਨਹੀਂ, ਇਹਨੂੰ ਥੋੜਾ ਜਿਹਾ ਕੰਟਰੋਲ ਕਰਨਾ ਪੈਣਾ।
ਤੇ ਕੋਈ ਗੱਲ ਨਹੀਂ, ਮੈਂ ਟੋਕਾ ਟਕਾਈ ਕਰਨੀ ਕਿਉਂ ਵਾ? ਆ ਸਬਜ਼ੀ ਬਣਾਓ ਤੇ ਮੁੜ ਕੇ ਗੁੰਨੋ ਆਟਾ ਤੇ ਫੇਰ ਬਣਾਓ ਫੁਲਕੇ ਤੇ ਮੈਨੂੰ ਦੋ ਹਾਂ ਮੰਜੀ ਤੇ, ਤੇ ਮੈਂ ਕੀ ਕਰਨ ਟੋਕਾ ਟਾਕੀ ਕਰਨੀ ਆ?
ਮਹਾਰਾਜ ਕੋ ਸੁੱਖ ਮੰਗ ਨੀ, ਮੰਜੀ ਨਾ ਮੰਗ।
ਸੁੱਖ ਮੰਗ ਤੇ ਮੰਜੀ ਨਾ ਮੰਗ।
ਮਾਲਕਾ ਤੰਦਰੁਸਤੀ ਬਖਸ਼, ਗੱਲ ਹੀ ਕੋਈ ਨਹੀਂ, ਮੰਜੀ ਕੋ ਮੰਗਣੀ
ਫੇਰ ਉਹ ਗੱਲ ਵੀ ਜਦੋਂ ਮੈਨੂੰ ਸੁੱਖ ਮੈਂ ਦੇਣਾ, ਟੋਕਾ ਟਾਕੀ ਕਰਨੀ, ਮੈਂ ਨਾ ਕਰੂੰਗੀ ਤੇ ਮੈਨੂੰ ਦੋ ਫੜਾ ਫੜਾ ਕੇ ਤੇ ਪਕਾ ਪਕਾ ਮੈਂ ਖਾਵਾਂ।
ਆਵੇ ਡਏ ਆ ਹੁਣ ਤੇਰੇ ਵਾਸਤੇ ਹੀ ਡਏ, ਹੁਣ ਇੰਨਾ ਮੈਂ ਕਰਨ ਡਿਆ ਵਾਂ ਤੇਰੇ ਵਾਸਤੇ ਹੀ ਡਿਆ।
ਅੱਛਾ, ਚਲੋ ਠੀਕ ਆ ਫੇਰ ਤੇ ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂ, ਇਹ ਤੇਰੇ ਵਾਸਤੇ ਆ। ਮੈਂ ਕਿਹਾ ਤੇਰੀ ਸ਼ੂਗਰ ਵਾ ਨਾ, ਆ ਤੇ ਸ਼ੂਗਰ ਦਾ ਕਰਕੇ ਤੈਨੂੰ ਫਿਰ ਕਰੇਲੇ ਬਣਾ ਕੇ ਲੱਗਾ ਦੇਣ।
ਆ ਸ਼ੂਗਰ ਤੇ ਹੈਗੀ ਬਥੇਰੀ। ਹੁਣ ਜਿਹੜਾ ਕੋਈ ਭੈਣ ਭਰਾ ਵੇਂਦਾ ਉਹ ਕਹਿੰਦਾ ਹਾਏ ਇੰਨੇ ਲਿੱਸੇ ਹੋ ਗਏ ਆ, ਹਾਏ ਇੰਨੇ ਲਿੱਸੇ ਹੋ ਗਏ ਆ। ਕੱਲ ਮੈਂ ਬੱਚਿਆਂ ਦੇ ਟੀਕੇ ਲੱਗਣੇ, ਵੈਕਸੀਨ ਲੈਣ ਗਈ ਤੇ ਉੱਥੇ ਮੈਨੂੰ ਮੈਡਮਾਂ ਵੀ ਆਖਣ, ਇੰਨੇ ਦੀਦੀ ਲਿੱਸੇ ਹੋ ਗਏ ਤੁਸੀਂ।
ਹੂੰ ਹੂੰ
ਮੈਂ ਕਿਹਾ ਸ਼ੂਗਰ ਨਾਲ ਹੀ ਹੋਈ ਜਾਣ ਡਈ ਵਾਕਿਆ ਹੀ, ਫਿਰ ਕਰੇਲੇ ਹੀ ਬਣਾ ਬਣਾ ਮੈਨੂੰ ਦੇਈ ਜਾਓ।
ਆ ਜਿਹੜੇ ਛਿੱਕੜ ਵਾ ਨਾ, ਮੇਰੇ ਤੇ ਇਰਾਦਾ ਲਾ ਕੇ ਤੇ ਤੜਕਾ ਲਾ ਕੇ ਦਵਾਂ ਤੈਨੂੰ ਪਿਆਜ਼ ਪਾ ਕੇ।
ਹਾਂ, ਮੈਂ ਕਿਹਾ ਖਰੇ ਆਖਣ ਲੱਗੇ ਆ ਵੀ ਕਰੇਲੇ ਅਸੀਂ ਖਾਵਾਂਗੇ ਤੇ ਸਾਡੇ ਛਿੱਕੜ ਵਾਏ ਤੈਨੂੰ ਦਿੰਦੇ ਆ।
ਨਹੀਂ ਨਹੀਂ, ਉਹ ਤਰ੍ਹਾਂ ਵੈਸੇ ਚਾਹੀਦੇ ਨਹੀਂ ਨਾ ਲਾਉਣੇ। ਆ ਜਿਹੜੇ ਪਰਦੇਸੀ ਆਉਂਦੇ ਨੇ ਵਿਚਾਰੇ, ਉਹਨਾਂ ਨੇ ਕਦੀ ਛਿੱਕੜ ਨਹੀਂ ਲਾਏ। ਆ ਪੂਛਾਂ ਜਿਹੀਆਂ ਵੱਢ ਲੈਂਦੇ ਆ, ਧੋ ਲੈਂਦੇ ਆ ਤੇ ਬਸ ਇਦਾਂ ਗੋਲ ਕੱਟ ਲੈਂਦੇ ਆ ਤੇ ਬਸ ਇਦਾਂ ਖਾਂਦੇ ਆ।
ਅੱਛਾ,
ਹਾਂ, ਇਹ ਰੱਖੀ ਦੇ ਨੇ।
ਸਬਜ਼ੀ ਆ ਗਈ, ਆਲੂ ਗੰਢੇ ਲੈ ਆਵਾਂ ਹੋਰ ਮੈਂ?
ਹੈਂ,
ਸਬਜ਼ੀ ਆਲੂ ਗੰਢੇ ਲੈ ਆਵਾਂ ਤੇ ਗੰਢੇ ਬਹੁਤ ਨਿੱਕੇ ਆ, ਹੁਣ ਵੱਡੇ ਲੈ।
ਜਾ ਲੈ ਲੈ ਲੈ। ਓਏ ਆ ਜਾ ਹੁਣ, ਕਿ ਭਾਈ ਨੇ ਸਾਈਡ ਆਈ ਜਾਣਾ ਵਾ, ਅਜੇ ਗੰਢੇ ਲੈ ਕੇ ਨਹੀਂ ਮੁੜੀ। ਤੁਸੀਂ ਕੰਮ ਕੀ ਕਰ ਲੈਣਾ ਘਰ ਦਾ? ਬੰਦਾ ਵਾ ਫਟਾਫਟ ਕਰਦਾ, ਹੱਥ ਮਾਰਦਾ। ਵੇਖੀ ਹੁਣ ਕਿੱਦਾਂ ਜਦੋਂ ਬਣਦੇ ਕਰੇਲੇ ਤੇ ਮੇਰੇ ਵੱਲ ਨਾ ਕੱਢੀ ਡੇਲੇ
ਹਾਏ ਹਾਏ, ਤੁਸੀਂ ਹਰ ਗੱਲ 'ਚ ਮੇਰੇ ਟੈਨਸ਼ਨ, ਮੈਨੂੰ ਟੈਨਸ਼ਨ ਪਾਈ ਜਾਂਦੇ, ਡੇਲੇ ਕੱਢੀ ਡੇਲੇ ਕੱਢੀ।
ਹੂੰ।
ਮੈਂ ਕੀ ਕਰਨ ਡੇਲੇ ਕੱਢਣੇ, ਮੇਰੇ ਤੇ ਅੱਗੇ ਹੀ ਡੇਲੇ ਨਿੱਕੇ ਆ।
ਨਹੀਂ, ਮੈਂ ਬਣਾਉਣ ਲੱਗਾ ਵਾਂ ਕਰੇਲੇ ਤੇ ਮੇਰੇ ਵੱਲ ਨਾ ਕੱਢੀ ਡੇਲੇ।
ਆਹੋ, ਮੈਨੂੰ ਤਾਂ ਅੱਗੇ ਉਹਨਾਂ ਕੁ ਦਿਖਦਾ ਵਾ, ਡੇਲੇ ਨਿੱਕੇ ਹੀ ਆ ਮੇਰੇ। ਭਾਈ ਤੇ ਸਬਜ਼ੀ ਵਾਲਾ ਵਾ,
ਅੱਛਾ
ਉਹ ਆਲੂ ਗੰਢਿਆਂ ਵਾਲਾ ਨਹੀਂਗਾ। ਉਹ ਆਂਦਾ ਜੇ ਸਬਜ਼ੀ ਧਰਨ ਜੋਗੇ ਲੈਣੇ ਗੰਢੇ ਥੋੜੇ ਬਹੁਤੇ ਲੈ ਲਓ, ਓਦਾਂ ਮੈਂ ਜ਼ਿਆਦਾ ਗੰਢੇ ਨਹੀਂ ਵੇਚਦਾ। ਹੁਣ ਮੈਂ ਲੈ ਆਈ
ਚੱਲ ਹਾਂ, ਜਦੋਂ ਇੱਥੇ ਭਾਈ ਆਊਗਾ ਤੇ ਲੈ ਲਈ ਤੇ ਤੋੜਾ ਹੀ ਲਵਾ ਲਓ।
ਆ ਲੈ ਲਓ। ਤੋੜਾ ਹੀ ਲਵਾਉਣ ਲੱਗੀ ਸੀ ਕਿ ਮੈਂ ਕਿਹਾ ਆਲੂ ਗੰਢਿਆਂ ਵਾਲਾ ਵਾ ਉਹ।
ਤੇ ਹਾਂ ਰੱਖ ਲਾ ਵੀ ਮੈਂ ਹੁਣ ਇਸ ਰੱਖ ਛੱਡਣੇ, ਮੁੜ ਕੇ ਫੇਰ ਮੈਨੂੰ ਲੱਭਦੇ ਰਹਿਣਾ ਵੀ ਉਹ ਆਵੇ ਤੇ ਫਿਰ ਲਈਏ। ਇੱਥੇ ਇੰਨੇ ਪੈਸੇ ਦੇ ਆਪ ਵੀ ਨੌਵਾਂ ਸੱਸਾਂ ਰੱਖ ਛੱਡਦੀਆਂ ਹੁੰਦੀਆਂ ਵਾ। ਪੁਰਾਣੀਆਂ ਬੀਬੀਆਂ ਨੇ ਵੇਖਿਆ ਗੁਥਲੀਆਂ ਨਾਲੇ ਨਾਲ ਬੱਧੀਆਂ ਹੁੰਦੀਆਂ ਸੀ।
ਆਹੋ, ਮੈਂ ਵੀ ਬੰਨ ਲਾ ਹੁਣ ਫਿਰ, ਮੈਂ ਅੜਾ ਲੈਨੀ ਏਦਾਂ ਕਰਕੇ ਨਾਲੇ 'ਚ ਏਦਾਂ ਕਰਕੇ।
ਤੇ ਤੂੰ ਤੇ ਜਦੋਂ ਸਲਵਾਰ ਠਾਂ ਕੀਤੀ ਤੇ ਤੇਰੇ ਡਿੱਗ ਪੈਣਾ ਹੀ ਕਿਤੇ।
ਮੈਂ ਅੱਗੇ ਪਤਾ ਕੀ ਹੋਇਆ, ਚੁੰਨੀ ਦੇ ਪੱਲੇ ਬੱਧੇ, ਮੈਂ ਉੱਥੇ ਭਾਈ ਲਾਗੇ ਜਾ ਕੇ ਚੁੰਨੀ ਦੇ ਨੁਕਰਾਂ ਵੇਖਾਂ, ਇੱਥੇ ਪੱਲੇ ਪੈਸੇ ਬੱਧੇ ਕਿੱਥੇ ਗਏ ਤੇ ਪੈਸੇ ਭੁੰਜੇ ਡਿੱਗੇ, ਉਹ ਪਤਾ ਨਹੀਂ ਗੰਢ ਖੁੱਲ ਗਈ ਖਰਿਆ।
ਉਹ ਗੱਲ ਹੋਈ ਕਿ ਨਹੀਂ?
ਹੂੰ।
ਤੇ ਜਾਂ ਏਦਾਂ ਕਰ ਵੀ ਗੁਥਲੀ ਸਮਾ ਲਾ ਤੇ ਨਾਲੇ ਨਾਲ ਬੰਨ ਲਾ, ਜਿੱਦਾਂ ਪੁਰਾਣੀਆਂ ਬੁੱਢੀਆਂ ਬੰਨ੍ਹਦੀਆਂ ਹੁੰਦੀਆਂ ਸੀ, ਰਿਵਾਜ ਨਵਾਂ ਤੋਰ।
ਕਿਉਂ ਨਾਲੇ ਤਾਂ ਬੰਨੂਗੀ ਮੈਂ? ਹਾਏ, ਮੈਂ ਇੰਨੀ ਪੁਰਾਣੀ ਹੋ ਗਈ ਆ ਜੀ ਹੁਣ ਗੁਥਲੀ ਬੰਨਣ ਵਾਲੀ ਨਾਲੇ ਨਾਲ।
ਮੈਂ ਇਹ ਗੱਲ ਕਹਿਣਾ ਵਾਂ ਵੀ ਇਹ ਰਿਵਾਜ ਮੁੱਕ ਗਿਆ ਵਾ, ਮੁੜ ਕੇ ਲਿਆਈਏ।
ਆਹੋ, ਜਿੱਦਾਂ ਸਾਰੇ ਆਂਦੇ ਨਾ ਵੀ ਸੱਭਿਆਚਾਰਕ ਪ੍ਰੋਗਰਾਮ ਕਿੰਨਾ ਕੁਛ ਜਿਹੜੇ ਪਿਛੋਕੜ ਵਾ ਸਾਰਾ ਪੰਜਾਬੀ ਵਿਰਸਾ, ਆਹੋ, ਤੇ ਉਹ ਆਵੇ ਹੁਣ ਤੇ ਇਹ ਹੁਣ ਗੁਥਲੀਆਂ ਵੀ ਆ ਜਾਣ ਨਾਲ ਹੀ।
ਪੰਜਾਬੀ ਵਿਰਸਾ ਜਿਹੜਾ ਗਵਾਚ ਗਿਆ ਸਾਡਾ। ਹਾਂ, ਖੂਹਾਂ ਦਾ ਪਾਣੀ ਚਾਟੀ ਤੇ ਮਧਾਣੀ ਲੋਕੀ ਲੱਭਣਗੇ।
ਅੱਛਾ।
ਬਲਦਾਂ ਗਲ ਟੱਲੀਆਂ, ਘਰ ਦੀਆਂ ਛੱਲੀਆਂ ਲੋਕੀ ਲੱਭਣਗੇ।
ਅੱਛਾ।
ਤੱਕੜੀ ਤੇ ਵੱਟੇ, ਸਿਰਾਂ ਤੇ ਦੁਪੱਟੇ ਲੋਕੀ ਲੱਭਣਗੇ। ਇਹ ਆ ਸਾਡਾ ਪੰਜਾਬੀ ਵਿਰਸਾ, ਕਿਉਂਕਿ
ਨਾਲੇ ਨਾਲ ਗੁਥਲੀਆਂ ਬੱਧੀਆਂ ਪੈਸਿਆਂ ਵਾਲੀਆਂ ਲੋਕੀ ਲੱਭਣਗੇ।
ਉਹ ਵੀ ਸਭ ਉਹ ਵੀ ਚਲ ਗਈਆਂ ਸਭ।
ਇਹ ਵੀ ਗੱਲ ਕਰੋ ਨਾ ਨਾਲ।
ਹਾਂ, ਤੇ ਹੁਣ ਵੇਖ ਵੀ ਸਾਰੇ ਨੌਜਵਾਨ ਮੁੰਡੇ ਜਿਹੜੇ ਆ, ਉਹ ਸਿਰਾਂ ਤੇ ਦੁਪੱਟੇ ਵੀ ਨਹੀਂ ਰੱਖਦੇ। ਆਹ ਧੀਆਂ ਭੈਣਾਂ ਸਾਡੀਆਂ ਜਿਹੜੀਆਂ, ਉਹ ਕਦੀ ਗਲਾਂ 'ਚ ਹੀ ਚੁੰਨੀਆਂ ਹੁੰਦੀਆਂ, ਸਿਰ ਤੇ ਮੈਂ ਓਦਾਂ ਗੱਲ ਕਰਦਾ ਵੀ ਵਿਰਸਾ ਗਵਾਚ ਗਿਆ ਸਾਡਾ ਇਹ।
ਚੱਲ ਅੱਛਾ, ਉਹ ਰਿਵਾਜ ਹੁਣ ਆਪੋ ਆਪਣੇ। ਕਿਸੇ ਨੂੰ ਕਹਿ ਨਹੀਂ ਸਕਦੇ, ਚਲੋ ਜਿੱਦਾਂ ਜਿੱਦਾਂ ਦਾ ਆਪਣਾ ਆਪਣਾ ਸਿਸਟਮ ਆ, ਕੋਈ ਨਹੀਂ, ਚੱਲੀ ਜਾਂਦਾ ਵਧੀਆ।
ਮੈਂ ਇੱਕੋ ਗੱਲ ਕਹਿਣਾ ਵੀ ਕਿਸੇ ਨੂੰ ਕੋਈ ਗੱਲ ਨਾ ਕਰੋ, ਜਿੱਦਾਂ ਦਾ ਸਮਾਂ ਤੁਰਿਆ ਆਉਂਦਾ ਉਹਦੇ ਨਾਲ ਰਲ ਜਾਓ।
ਆਹੋ, ਉਹ ਤਾਂ ਗੱਲ ਹੈ ਹੀ।
ਠੀਕ ਨਹੀਂ?
ਕੀ ਹੁਣ ਕੀ ਆ, ਗੋਲ ਜਿਹੇ ਚੀਰੀ ਜਾਂਦੇ ਰੁਪਈਏ ਚਵਾਨੀਆਂ ਜੀਆਂ। ਐਦਾਂ ਦੇ ਬਣਾਉਣੇ ਆ, ਭਰ ਕੇ ਧਰਨੇ ਸੀਗੇ।
ਫਿਰ ਉਹ ਗੱਲ ਮੈਂ ਨਾ ਵੀ ਮੇਰੇ ਗੱਲ 'ਚ ਦਖਲਅੰਦਾਜ਼ੀ ਨਾ ਕਰਿਆ ਕਰ, ਟੋਕਾ ਟਕਾਈ ਮੈਨੂੰ ਨਾ ਕਰਿਆ ਕਰ।
ਤੇ ਫਿਰ ਮੈਨੂੰ ਦੱਸ ਦਿੰਦੇ ਵੀ ਮੈਂ ਐਦਾਂ ਦੇ ਧਰਨੇ, ਮੈਂ ਫਿਰ ਹੋਰ ਕਿਲੋ ਲੈ ਆਉਂਦੀ, ਮੈਂ ਆਪਣੇ ਦੂਜੇ ਧਰ ਲੈਂਦੀ।
ਤੇ ਉਹ ਕੋਈ ਹੋਰ ਢੰਗ ਤਰੀਕੇ ਨਾਲ ਬਣਨੇ ਆ। ਇਹ ਵੀ ਖਾ ਕੇ ਵੇਖ ਨਾ, ਅੱਜ ਮੇਰੇ ਹੱਥਾਂ ਦੀ ਖਾ ਕੇ ਵੇਖ ਸਬਜ਼ੀ।
ਚੱਲ ਅੱਛਾ, ਲਾਓ ਤੜਕਾ, ਵੇਖ ਲੈਂਦੇ ਆ ਵੀ ਕਿੱਦਾਂ ਦਾ ਲਾਉਂਦੇ ਤੁਸੀਂ।
ਆਪੇ ਤੜਕੇ ਮਾਨਕ ਪਕਾਵੀਂ, ਆਪੇ ਹੀ ਫਿਰ ਪੋਚੇ ਲਾਵੀਂ। ਚੌਂਕਾ ਚੁੱਲ੍ਹਾ ਕਰਦੇ ਨੂੰ ਜਦ ਅੱਧੀ ਰਾਤ ਤੱਕ ਸੌਵੇਂਗਾ, ਜੇ ਮੈਂ ਤੁਰ ਗਈ ਨਿਰੰਜਣਾ
ਰੋਵੇਂਗਾ। ਇਹ ਗੱਲ ਤੇ ਮੈਂ ਕਹਿਣੀ ਸੀ, ਤੁਸੀਂ ਕਹਿਤੀ ਆ। ਚੰਗਾ ਸਗੋਂ ਤੁਹਾਨੂੰ ਵੀ ਪਤਾ ਇਹ ਗੱਲ ਦਾ। ਠੀਕ ਆ ਹੁਣ ਫਿਰ।
ਪਤਾ ਵਾ ਕਿ।
ਤੁਰ ਜਾਂ ਫਿਰ ਮੈਂ?
ਕਿੱਥੇ?
ਆਪਣੇ ਪਿੰਡ ਨੂੰ, ਕਿ ਵਾਂਢਾ ਟਿੰਡਾ ਵੇਖ ਆਵਾਂ ਚਾਰ ਦਿਨ ਮੈਂ ਵੀ।
ਅੱਛਾ।
ਆਹੋ।
ਜਾਣਾ ਵਾ?
ਨਾਲੇ ਗੋਹਾ ਸੁੱਟੇਗਾ ਤੇ ਕੀ ਨਾਲੇ ਧਾਰਾਂ ਕੱਢੇਗਾ।
ਉਹਨਾਂ ਨੇ ਤੈਨੂੰ ਜਾ ਕੇ ਚਾਹ ਪਾਣੀ ਪਿਆ ਲੈਣਾ। ਹਾਂ। ਰਾਤ ਦੀ ਰੋਟੀ ਖਵਾ ਲੈਣੀ। ਤੇ ਸਵੇਰ ਨੂੰ ਉਹਨਾਂ ਨੇ ਕਹਿਣਾ, "ਭੈਣ, ਅਸੀਂ ਦਵਾਈ ਲੈਣ ਚੱਲੇ ਆਂ, ਅਸੀਂ ਫਲਾਣੇ ਥਾਂ ਚੱਲੇ ਆਂ।" ਤੇ ਭੈਣ ਉਹਨਾਂ ਨੇ ਚੁੱਕਣਾ ਆਪਣਾ ਬੁਸਕਾ ਤੇ ਘਰ ਨੂੰ ਆ ਜਾਣਾ।
ਤੇ ਮੈਂ ਆਖਣਾ ਸਗੋਂ ਚੰਗਾ, ਮੈਨੂੰ ਰੋਟੀ ਦੇ ਜਾਓ ਤੇ ਤੁਸੀਂ ਜਿੱਥੇ ਮਰਜ਼ੀ ਜਾਓ, ਮੈਂ ਸਗੋਂ
ਉਹਨਾਂ ਕਹਿਣਾ, "ਉਹ ਪਿਆ ਈ ਆਟਾ, ਉਹ ਈ ਭੈਣੇ ਦਾਲਾਂ, ਉਹ ਈ ਖੰਡ, ਉਹ ਈ ਦੁੱਧ, ਜਿੰਨਾ ਤੇਰਾ ਜੀ ਕਰਦਾ ਬਣਾ ਕੇ ਖਾ ਲਈਂ।"
ਉਹ ਤੇ ਗੱਲ ਸਹੀ ਆ, ਉਹਨਾਂ ਨੇ ਛੱਡਣੇ ਰਾਤ ਨੂੰ ਏਸੀ, ਸਗੋਂ ਜਾਣਗੇ ਤੇ ਮੈਂ ਸਗੋਂ ਦਿਨੇ ਏਸੀ ਛੱਡ ਛੱਡ ਸੌਂਗੀ ਮਜ਼ੇ ਨਾਲ, ਮੈਨੂੰ ਕੀ ਮਾੜਾ ਵਾ।
ਉਹ ਦਵਿੰਦਰ, ਘੱਟ ਕੋਈ ਵੀ ਨਹੀਂ ਹੈਗਾ।
ਹਾਂ।
ਉਹਨਾਂ ਦੇ ਗ੍ਰਿਪ ਕੱਢ ਜਾਣੇ ਮਗਰੋਂ।
ਐਵੇਂ ਕੱਢ ਜਾਣਗੇ ਕਿਤੇ, ਏਦਾਂ ਦੀ ਗੱਲ ਚੱਲ ਅੱਛਾ, ਫਿਰ ਮੈਂ ਜਾ ਕੇ ਵੇਖਾਂ ਅੱਜ?
ਨਾ ਕੱਢਣਗੇ ਤੇ ਗੱਲ ਕਰੀਂ। ਹੈਂ?
ਜਾ ਕੇ ਵੇਖਾਂ ਵੀ ਮੈਂ ਚੱਲ ਜਾਂ?
ਵੇਖ ਲੈ ਜਾਣਾ।
ਆਹੋ, ਚੱਲ ਠੀਕ ਆ ਫਿਰ।
ਤੇਰੀ ਮਰਜ਼ੀ।
ਹੁਣ ਕੰਮ ਧੰਦਾ ਤੁਹਾਨੂੰ ਕਰਨਾ ਆ ਗਿਆ ਵਾ, ਹੁਣ ਲੋੜ ਕਾਹਦੀ ਆ? ਨੂੰਹਾਂ ਧੀਆਂ ਘਰ ਵਾ, ਬਾਬੇ ਨੇ ਬੱਚੇ ਦਿੱਤੇ ਸਭ ਕੁ, ਹੁਣ ਮੇਰੀ ਲੋੜ ਕਾਹਦੀ ਆ? ਮੈਂ ਕਿਹਾ ਕੰਮ ਧੰਦਾ ਤੁਹਾਨੂੰ ਆ ਗਿਆ ਕਰਨਾ।
ਦਵਿੰਦਰ, ਕੋਈ ਨਹੀਂ, ਏਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ। ਬੰਦਾ ਜਿਹੜਾ ਘਰ 'ਚ ਹੁੰਦਾ ਵਾ, ਹੁਣ ਹੀ ਲੋਕਾਂ ਨੇ ਵਾਧੂ ਕਰ ਦਿੱਤੇ ਆ ਮਾਂ ਪਿਓ, ਵਾਧੂ ਨਹੀਂ ਕੋਈ ਹੁੰਦਾ।
ਆਹੋ, ਇਹ ਤੇ ਹੈ।
ਠੀਕ ਨਹੀਂ ਗੱਲ? ਤੇ ਮੈਂ ਇਹ ਗੱਲ ਕਹਿਣਾ ਵੀ ਮੁੜ ਕੇ ਜੇ ਮਾਂ ਪਿਓ ਦੇ ਤੁਰ ਜਾਣ ਤੋਂ ਬਾਅਦ ਲੰਗਰ ਲਾਉਣੇ, ਲੋਕਾਂ ਨੂੰ ਇੰਨਾ ਕੁ ਖਵਾਲਣਾ, ਉਹੀ ਮਾਂ ਪਿਓ ਦੀ ਸੇਵਾ ਕਰੋ, ਉਹਨੂੰ ਜੀਂਦੇ ਜੀ ਰੋਟੀ ਵਧੀਆ ਦੇ ਦਿਓ, ਉਹਦਾ ਬਿਸਤਰਾ ਵਧੀਆ ਵਿਛਾਓ, ਉਹਦੇ ਕੱਪੜੇ ਵਧੀਆ ਦੇ ਦਿਓ।
ਗੁਰਦੁਆਰੇ ਸੇਵਾ ਕਰਨ ਦਾ ਕੀ ਫਾਇਦਾ ਜੇ ਘਰ ਈ ਨਹੀਂ ਪੁੱਛਣਾ ਮਾਂ ਪਿਓ ਨੂੰ?
ਗੁਰੂ ਕਹਿੰਦਾ ਵਾ, ਇੱਥੇ ਭਾਂਡੇ ਆਣ ਕੇ ਮੇਰੇ ਮਾਂਜਦੀਆਂ ਵਾ, ਤੁਸੀਂ ਮਾਂਜਦੇ ਆ ਜਾਂ ਤੁਹਾਡੇ ਘਰ ਸਿੰਕ ਭਰੀ ਆ, ਉਹ ਪਹਿਲੋਂ ਮਾਂਜ ਕੇ ਆਓ ਤੇ ਫਿਰ ਮੇਰੇ ਘਰ ਆਓ।
ਆਹੋ, ਇਹ ਤੇ ਗੱਲ ਹੈ ਈ।
ਠੀਕ ਨੀ? ਤੇ ਇਹ ਆ ਵੀ ਸਾਡਾ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ ਜੇ ਮਾਂ ਪਿਓ ਨੂੰ ਕਿਸੇ ਨੇ ਪੁੱਛਣਾ ਕਵਾਉਣਾ ਨਹੀਂ, ਤੇ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ। ਗੁਰੂ ਤੇ ਨਹੀਂ ਇਸ ਗੱਲ ਤੇ ਖੁਸ਼, ਨਹੀਂ ਤੇ ਗੁਰਬਾਣੀ ਨੂੰ ਫੋਲ ਕੇ ਵੇਖ ਲੈ ਕੀ ਆਂਹਦੀ ਆ।
ਉਹ ਤਾਂ ਗੱਲ ਹੈ ਈ ਆ।
ਠੀਕ ਨੀ?
ਸਾਂਭ ਲਓ ਮਾਪੇ ਤੇ ਕੀ, ਕਿੱਦਾਂ ਕਹਿੰਦੇ ਹੁੰਦੇ ਆ?
ਰੱਬ ਮਿਲੂਗਾ ਆਪੇ।
ਰੱਬ ਮਿਲੂਗਾ ਆਪੇ।
ਸਾਂਭ ਲਓ ਮਾਪੇ, ਰੱਬ ਮਿਲੂ ਆਪੇ, ਏਦਾਂ ਕਹਿੰਦੇ ਹੁੰਦੇ ਆ।
ਫੇਰ ਨਾ ਜਾਵਾਂ ਮੈਂ?
ਨਹੀਂ, ਜਾਣਾ ਅਸੀਂ ਕਿੱਥੇ ਆ, ਗਰਮੀ ਹੈਗੀ ਏ, ਛੱਡ ਪਰਾਂ ਤੂੰ। ਹਾਂ।
ਹੁਣ ਲਾਉਣ ਲੱਗੇ ਤੜਕਾ?
ਹਾਂ, ਬਸ ਲੱਗ ਗਿਆ ਤੜਕਾ ਮਿੰਟੋ ਮਿੰਟ।
ਹੋਰ ਕੀ ਪਾਉਣਾ ਇਹਦੇ ਵਿੱਚ ਹੁਣ? ਗੰਢੇ?
ਇਹੋ ਤੇ ਇੱਕ ਮੈਂ ਭੇਤ ਰੱਖਣਾ ਵਾ।
ਅੱਛਾ।
ਦੱਸਣਾ ਨਹੀਂ ਤੁਹਾਨੂੰ, ਲਾਗੇ ਨਹੀਂ ਖਿਲਾਰਨਾ।
ਤੇ ਕੋਈ ਨਹੀਂ, ਮੈਂ ਹੁਣੇ ਆ ਜਾਨੀ, ਤੜਕਾ ਲਾਓ ਤੁਸੀਂ, ਮੈਂ ਆ ਜਾਨੀ ਹੁਣੇ ਮਿੰਟਾਂ 'ਚ ਈ, ਇਹ ਕਿਹੜੀ ਗੱਲ ਕੀਤੀ।
ਕਿੱਥੇ, ਤੜਕਾ ਤੇ ਅੰਦਰ ਈ ਲਾਉਣਾ, ਤੂੰ ਕਿੱਥੇ ਚੱਲੀ?
ਅੰਦਰੇ ਮੈਂ ਵੀ ਆਉਣੀ ਆ ਮੁੜ ਕੇ, ਕਿ ਪੈਸੇ ਰੱਖ ਆਵਾਂ?
ਰੱਖਿਆ। ਚਲੋ ਹੁਣ ਮੈਂ ਤੜਕਾ ਲਾ ਕੇ ਵਿਖਾਲਦਾ ਤੁਹਾਨੂੰ ਵੀ ਕਿੱਦਾਂ ਲੱਗਦਾ ਤੜਕਾ ਜੀ। ਕਰਦੇ ਆ ਫਿਰ ਬਾਅਦ ਚ ਵੀ ਗੱਲਬਾਤ ਤੁਹਾਡੇ। ਠੀਕ ਆ ਜੀ। ਹਾਂਜੀ, ਲੱਗਣ ਲੱਗਾ ਜੇ ਤੜਕਾ ਹੁਣ ਕਰੇਲਿਆਂ ਨੂੰ। ਪਹਿਲੋਂ ਹੁਣ ਆਪਾਂ ਏਦਾਂ ਕਰਦੇ ਵੀ ਚੈੱਕ ਕਰਨਾ ਹੁੰਦਾ ਨਾ।
ਵੇਖ ਲਓ ਜੋ ਕਰਨਾ, ਮੈਨੂੰ ਤਾਂ ਪਤਾ ਨਹੀਂ। ਤੁਸੀਂ ਆਂਹਦੇ ਮੈਨੂੰ ਸਬਜ਼ੀ ਜ਼ਿਆਦਾ ਬਣਾਉਣੀ ਆਉਂਦੀ।
ਲੈ ਬਾਬੇ ਦਾ ਨਾਮ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੀਂ।
ਵਾਹਿਗੁਰੂ, ਵਾਹਿਗੁਰੂ।
ਵਧੀਆ ਬਣ ਜੇ।
ਤੇ ਜੇ ਨਾ ਚੰਗੀ ਬਣੀ ਤੇ?
ਵਾਹਿਗੁਰੂ ਵਾਹਿਗੁਰੂ ਕਹਿ ਦੀਂ ਕਿਤੇ। ਵੀ ਅੱਜ ਮੈਂ ਲੱਗ ਈ ਪਿਆ ਬਣਾਉਣ ਤੇ ਹੁਣ ਤੈਨੂੰ ਉਹ ਗੱਲ ਵੀ ਭੜਕ ਨਹੀਂ ਪਾਈ ਦੀ ਤੁਹਾਨੂੰ।
ਨਹੀਂ, ਤੁਸੀਂ ਐਲੋਕਾਰ ਬਣਾਉਣੀ ਕੋਈ, ਜਿੱਦਾਂ ਅਸੀਂ ਬਣਾਉਂਦੇ ਓਦਾਂ ਈ ਤੁਸੀਂ ਬਣਾਉਣੀ ਆ।
ਬਣਾਉਣੀ ਓਦਾਂ ਈ ਆ। ਇੱਕ ਢੰਗ ਤਰੀਕਾ ਹੁੰਦਾ ਸਿਰਫ।
ਠੀਕ ਆ। ਕੀ ਕੀਤਾ ਹੁਣ?
ਤੇਰੇ ਸਾਹਮਣੇ ਈ ਆ, ਕੀਤਾ ਕੀ? ਹਾਂ। ਗੈਸ ਘੱਟ ਕੀਤਾ।
ਕੀਤਾ ਕਿ ਹੁਣ ਤੇ ਫੁੱਲ ਕੀਤਾ।
ਨਹੀਂ, ਮੈਂ ਕਿਹਾ ਗੈਸ ਘੱਟ ਕੀਤਾ ਸੀ। ਅੱਛਾ। ਪਹਿਲਾਂ ਤੇਲ ਜ਼ਿਆਦਾ ਸੜ ਗਿਆ ਸੀ।
ਅੱਛਾ।
ਤੇ ਹੁਣ ਆਪਾਂ ਸਬਜ਼ੀ ਬਣਾ ਕੇ ਤੇ ਰੋਟੀ ਤੂੰ ਪਕਾਉਣੀ ਕਿ ਮੈਂ?
ਤੁਸੀਂ ਪਕਾ ਲਿਓ।
ਮੈਂ ਪਕਾ ਲਾਂ? ਮੈਂ ਆਟਾ ਗੁੰਨ ਕੇ ਰੱਖ ਈ ਲਵਾਂ ਹੁਣ।
ਆਹ, ਵੇਲੇ ਸਿਰ ਚੰਗਾ ਨਾ ਨਾਲ ਲੱਗਦਾ।
ਮੁੱਕੀ ਦੇ ਕੇ ਰੱਖ ਲੈਣਾ, ਮੁੱਕੀ ਦੇ ਕੇ।
ਕੱਚਾ ਕਰਕੇ।
ਕੱਚਾ ਕਰਕੇ ਫਿਰ ਮੈਂ ਮੁੱਕੀ ਦੇ ਲੂੰ।
ਆਹੋ।
ਹੈਂ?
ਠੀਕ ਆ।
ਤੇ ਫਿਰ ਤੁਹਾਨੂੰ ਮੈਂ ਚੌਂਕੇ ਨਹੀਂ ਵੜਨ ਦੇਣਾ।
ਨਾ ਵੜਨ ਦੇ, ਜਦੋਂ ਪੱਕੀਆਂ ਪਕਾਈਆਂ ਮਿਲਣਗੀਆਂ ਤੇ ਕੀ ਲੋੜ ਚੌਂਕਿਆਂ 'ਚ ਵੜਨ ਦੀ?
ਆਹੋ, ਕਹਿੰਦੇ ਨੇ ਬਾਬਾ ਅਟੱਲ ਤੇ ਪੱਕੀਆਂ ਪਕਾਈਆਂ ਘੱਲ।
ਆਹ ਬਣੀ ਉਹ ਗੱਲ।
ਆਹ ਬਣੀ ਉਹ ਗੱਲ ਤੇ ਹੋ ਜੂਗਾ ਮਸਲਾ ਹੱਲ।
ਹੱਲ। ਠੀਕ ਆ। ਕੱਲੇ ਕੱਲੇ ਕਰੇਲੇ ਕਿ ਹੋਰ ਵੀ ਕੁਛ ਨਾਲ ਵਾ?
ਹੈਂ?
ਕੱਲੇ ਕਰੇਲਿਆਂ ਨਾਲ ਈ ਕਿ ਹੋਰ ਵੀ ਕੁਛ ਨਾਲ ਆ?
ਮੂੰਗੀ ਦੀ ਦਾਲ ਆ।
ਹੈਂ?
ਮੂੰਗੀ ਦੀ।
ਅੱਛਾ।
ਤੇ ਨਾਲ ਹੋਰ ਜੋ ਤੁਸੀਂ ਖਾਣਾ, ਸਲਾਦ ਆ।
ਅੱਛਾ।
ਪਿਆਜ਼ ਕੱਟ ਲੂੰਗਾ। ਖੀਰਾ ਕੱਟ ਲੂੰ, ਟਮਾਟਰ ਕੱਟ ਲੂੰ।
ਦਹੀਂ ਬਣਾ ਲਿਓ ਪਕੌੜੀਆਂ ਪਾ ਕੇ।
ਬੂੰਦੀ ਰਾਇਤਾ ਬਣਾ ਦੂੰ।
ਆਹੋ।
ਤੇ ਮਗਰੋਂ ਕੀ ਨਾਮ, ਰੋਟੀ ਰਾਟੀ ਖਾ ਕੇ ਤੇ ਇੱਕ ਇੱਕ ਗੁੜ ਦੀ ਢੇਲੀ।
ਅੱਛਾ।
ਖਾਣੀ ਆ ਉਹ ਕਿ ਨਹੀਂ?
ਖਾ ਲਾਂਗੇ।
ਚੱਲ ਠੀਕ ਆ।
ਜਿਹੜੀ ਚੀਜ਼ ਮਿਲਦੀ ਜਾਊ ਲਾਹੇ ਦੀ ਆ।
ਆਹੋ।
ਚੱਲ ਦੱਸੋ ਹੋਰ ਕੀ ਕਰਨਾ, ਕੰਮ ਨਿਬੇੜੋ ਗਾਂਹ ਕਿ ਹੁਣ ਕੜਛੀ ਮਾਰੀ ਜਾਣੀ ਆ?
ਕੀ ਕਰਨਾ ਵਾ ਹੁਣ, ਬਸ ਇਹਨਾਂ ਨੂੰ ਜਰਾ ਕੁ ਗੜਕਾ ਜਿਹਾ ਲੱਗਦਾ। ਥੋੜ੍ਹੇ ਲਾਲ ਪੀਲੇ ਜਿਹੇ ਹੁੰਦੇ ਆ। ਇਹਨਾਂ ਨੂੰ ਕੱਢ ਕੇ ਥਾਲੀ 'ਚ ਰੱਖ ਲੈਣਾ।
ਅੱਛਾ।
ਪਿਆਜ਼, ਮਿਰਚਾਂ, ਅਦਰਕ, ਉਹ ਮੈਂ ਕੱਟ ਲਿਆ ਵਾ, ਆਵੇ। ਰੱਖਿਆ। ਇਹ ਮੈਂ ਮੁੜ ਕੇ ਉਹ ਤੇਲ 'ਚ ਪਾ ਦੇਣਾ, ਜੇ ਤੇਲ ਘੱਟ ਹੋਊਗਾ, ਹੋਰ ਪਾ ਲਾਂਗੇ, ਜੇ ਨਹੀਂ ਤੇ ਉਸੇ ਤੇਲ 'ਚ ਹੀ ਤੜਕਾ ਲਾਉਣਾ ਇਹਨੂੰ।
ਅੱਛਾ, ਤੇਲ ਪਾਈ ਜਾਣਾ ਘੜੀ ਘੜੀ?
ਹੈਂ?
ਘੜੀ ਘੜੀ ਤੇਲ ਹੀ ਪਾਈ ਜਾਣਾ ਬਸ?
ਉਹ ਬਹੁਤ ਤੇਲ ਇਹਨੇ ਚੁੱਕਣਾ ਵੀ ਆ ਨਾ ਇਹਨਾਂ ਨੇ।
ਅੱਛਾ।
ਹਾਂ।
ਤੇ ਲੂਣ ਮਸਾਲਾ ਨਹੀਂ ਪਾਉਣਾ ਫਿਰ?
ਓ ਯਾਰ, ਸਭ ਕੁਝ ਪਾਊਂਗਾ, ਤੈਨੂੰ ਫਿੱਕੇ ਥੋੜ੍ਹਾ ਖਵਾਲ ਦੂੰਗਾ।
ਅੱਛਾ।
ਓਹੋ ਗੱਲ ਪਈ ਬਣ ਤੇ ਲੈਣ ਦੇ।
ਚੱਲ ਠੀਕ।
ਹਾਂ, ਟੋਕਾ ਟਕਾਈ ਬਾਅਦ ਚ ਕਰੀ ਦੀ ਹੁੰਦੀ ਆ ਵੀ ਜਦੋਂ ਆਹ ਚੀਜ਼ ਨਹੀਂ ਉਹ ਹੈਗੀ, ਫਿਰ ਗੱਲ ਕਰੀ ਦੀ, ਫਿਰ ਵਾਕਿਆ ਅਗਲੇ ਨੂੰ ਹੁੰਦਾ।
ਠੀਕ।
ਅਜੇ ਤੇ ਬਣ ਡਏ ਆ, ਇਹ ਤੈਨੂੰ ਮੈਂ ਹੁਣੇ ਹੀ ਆ ਗਰਮ ਗਰਮ ਪਾ ਕੇ ਵੇਖਾਂ ਨਾ ਤੇਰੇ ਮੂੰਹ 'ਚ ਭਲਾ।
ਆਹੋ, ਮੂੰਹ ਸਾੜ ਦੇ ਮੇਰਾ ਕਿ ਜਿਹੜਾ ਮੁੜ ਕੇ ਵੀ ਕੋਈ ਖਾਣਾ ਉਹ ਵੀ ਨਾ ਖਾਵਾਂ।
ਨਹੀਂ ਨਹੀਂ, ਖਾ ਖਾ ਕੇ। ਐਦਾਂ ਦਾ ਬੰਦਾ ਲੱਭੇਗੀ ਕਿਤੇ?
ਲੱਭਣਾ ਹੁਣ ਕਿੱਥੋਂ, ਬਸ ਲੱਭ ਗਿਆ ਜਿਹੜਾ ਲੱਭਣਾ ਕਿ।
ਨੀ ਲੱਭਦੀ ਮਰ ਜਾਏਂਗੀ, ਮੇਰੇ ਵਰਗਾ ਯਾਰ ਨੀ ਲੱਭਣਾ, ਨੀ ਲੱਭਦੀ ਮਰ ਜਾਏਂਗੀ। ਸਾਡੇ ਵਰਗਾ ਯਾਰ ਨੀ ਉਹ ਲੱਭਣਾ।
ਚੱਲ ਠੀਕ ਆ, ਖਾਣੇ ਖਵਾਲ ਦਿਆ ਕਰੋ ਰੋਜ਼ ਦਿਹਾੜੀ ਪਕਾ ਪਕਾ ਕੇ, ਫੇਰ ਗੱਲ ਸਹੀ ਹੈ ਤੁਹਾਡੀ।
ਅੱਛਾ, ਇਹ ਕਿੱਡਾ ਚਾਅ ਈ ਉਹ ਵੀ ਘਰ ਵਾਲਾ ਡਿਆ ਸਬਜ਼ੀ ਮੈਂ ਇੱਕ ਗੱਲ ਆਈ ਨਾ ਭਰਾਵੋ, ਉਹ ਤੇ ਚਲੋ ਹਾਸਾ ਮਖੌਲ ਚੱਲਦਾ, ਚਲੋ ਮੇਰਾ ਮਨ ਕੀਤਾ ਵੀ ਚਲੋ ਮੈਂ ਕਰੇਲੇ ਦੀ ਸਬਜ਼ੀ ਬਣਾਉਣੀ ਵੀ ਥੋੜ੍ਹੀ ਜਿਹੀ ਟੇਸਟ ਬਣਦੀ ਆ।
ਆਹੋ ਕੇ।
ਕਿਤੇ ਇਹ ਨਾ ਹੋਵੇ ਜਨਾਨੀਆਂ ਦੇ ਪਿੱਛੇ, ਜਨਾਨੀਆਂ ਤੁਹਾਨੂੰ ਕੰਮ ਹੀ ਡਾਈ ਛੱਡਣ ਵੀ ਉਹ ਭਾਜੀ ਕਰਨ ਡਏ ਆ ਤੇ ਤੁਸੀਂ ਵੀ ਕਰੋ।
ਆਹੋ, ਨਹੀਂ ਨਹੀਂ, ਇਹ ਤੇ ਗੱਲ, ਉਹ ਤੇ ਮਨੋਰੰਜਨ ਕਰਨ ਡਏ ਆਪਾਂ ਕਿ ਇੱਕ।
ਇਹੋ ਜਿਹੀ ਗੱਲ ਨਹੀਂ ਕੋਈ ਵੀ।
ਆਹੋ।
ਤੇ ਨਾ ਕੋਈ ਗੱਲ ਹੈਗੀ, ਪਰ ਮੈਂ ਇਹ ਗੱਲ ਕਹਿੰਦਾ ਹੁੰਦਾ ਵੀ ਚਲੋ ਨੌਹਾਂ ਧੀਆਂ ਦੇ ਲਾਗੇ ਆਸਰਾ ਜ਼ਰੂਰ ਦਿਆ ਕਰੀਏ ਆਪਾਂ। ਧੀਆਂ ਵਾ ਸਾਡੀਆਂ, ਅਸੀਂ ਧੀਆਂ ਬਣਾ ਕੇ ਲਿਆਂਦੀਆਂ। ਅਸੀਂ ਆਹਨੇ ਸਾਡੀਆਂ ਧੀਆਂ ਨੂੰ ਕੋਈ ਸੁੱਖ ਦੇਵੇ ਤੇ ਸਾਨੂੰ ਕਿੰਨਾ ਚਾਅ ਚੜ੍ਹਦਾ। ਇਹਨਾਂ ਧੀਆਂ ਨੂੰ ਸੁੱਖ ਦੇਵਾਂਗੇ, ਆਪਣੇ ਮਾਪਿਆਂ ਨੂੰ ਦੱਸਣਗੇ ਕਿੰਨਾ ਚਾਅ ਚੜ੍ਹਨਾ।
ਚੜ੍ਹਦਾ ਹੋਊਗਾ, ਉਹ ਤੇ ਹੈ ਹੀ ਆ।
ਗੱਲ ਆਹ ਹੁੰਦੀ, ਗੱਲ ਤੇ ਕੋਈ ਨਹੀਂ ਹੁੰਦੀ। ਬਾਕੀ ਸਾਰਾ ਪਰਿਵਾਰ ਹੀ ਕੰਮ ਕਰਦਾ ਰਵੇ ਨਾ ਤੇ ਵਧੀਆ, ਚਲੋ ਇੱਕ ਦੂਜੇ ਨਾਲ ਹੱਥ ਵਟਾਓ, ਹੱਸੋ, ਖੇਡੋ। ਤੇ ਲੜਾਈ ਹੁੰਦੀ ਨਹੀਂ ਉੱਥੇ।
ਇਹ ਤੇ ਗੱਲ ਹੈ ਹੀ।
ਨਾ ਤੇ ਲੜਨਾ ਵੀ ਕਿਹੜੀ ਗੱਲੋਂ ਹੁੰਦਾ? ਕਿਹੜਾ ਕੁਛ ਵੰਡਣਾ ਵਾ?
ਨਹੀਂ, ਲੜਾਈ ਕਾਹਦੀ, ਜਦੋਂ ਏਦਾਂ ਪੱਕੀਆਂ ਪਕਾਈਆਂ ਮਿਲੀ ਜਾਣ ਤੇ ਫੇਰ ਤੇ ਲੜਾਈ ਹੈ ਹੀ ਕੋਈ ਨਹੀਂ।
ਆਪਣਾ ਪੱਕੀਆਂ ਪਕਾਈਆਂ ਦੀ ਗੱਲ ਕਰੀ ਜਾਂਦੀ ਆ ਵੀ ਮੈਨੂੰ ਪੱਕੀਆਂ ਪਕਾਈਆਂ ਮਿਲਣ।
ਆਹੋ ਕੇ।
ਤੈਨੂੰ ਮਿਲਣਗੀਆਂ ਕੋਈ। ਲਓ ਜੀ, ਇਹ ਤੁਹਾਡੇ ਕਰੇਲੇ ਹੋ ਗਏ ਆ ਬਣ ਕੇ ਤਿਆਰ। ਪਹਿਲਾਂ ਕੀ ਕੀਤਾ ਮੈਂ, ਤੇਲ ਗਰਮ ਕੀਤਾ, ਵਿੱਚ ਕਰੇਲੇ ਪਾਏ, ਉਹਨਾਂ ਨੂੰ ਥੋੜ੍ਹਾ ਜਿਹਾ ਤੜਕਿਆ, ਫਿਰ ਉਹਨਾਂ ਨੂੰ ਮੈਂ ਬਾਹਰ ਕੱਢ ਲਿਆ। ਫਿਰ ਪਿਆਜ਼, ਹਰੀ ਮਿਰਚ, ਅਦਰਕ ਤੇ ਜੀਰਾ, ਇਹ ਪਾਇਆ ਸਭ ਕੁਛ। ਤੇ ਹੁਣ ਇਹ ਕਰੇਲੇ ਪਾਤੇ ਆ, ਗੰਢਾ ਭੁੱਜ ਗਿਆ, ਲੂਣ, ਮਿਰਚ, ਮਸਾਲਾ, ਹਲਦੀ, ਇਹ ਸਭ ਕੁਛ ਪਾਤਾ ਵਿੱਚ ਹੀ। ਤੇ ਇਹ ਰੈਸਪੀ ਹੋ ਗਈ ਆ ਤੁਹਾਡੀ ਹੁਣ ਬਣ ਕੇ ਤਿਆਰ। ਤੇ ਹੁਣ ਮੈਂ ਥੋੜ੍ਹੀ ਜਿਹੀ ਉੱਤੇ ਪਾਉਣੀ ਆ ਮੇਥੀ, ਆਹ ਸੁੱਕੀ ਮੇਥੀ ਰੱਖੀ ਆ, ਇਹ ਪਾ ਦੇਣੀ, ਮਿਲਾ ਦੇਣੀ ਆ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਆਓ ਤੇ ਮੇਰੇ ਵਰਗੇ ਗਰੀਬ ਦੇ ਘਰ ਖਾਣਾ ਖਾਓ।